ਦੋਸਤੋ, ਕੀ ਹਾਲ ਚਾਲ ਹੈ ਜੀ? ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਜਿੰਦ ਸਰਾਂ ਬਲੌਗ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ। ਪਸ਼ੂਆਂ ਦੀਆਂ ਵੀਡੀਓ ਆਪਾਂ ਸਾਰਾ ਦਿਨ ਪਾਉਣੀ ਆ ਤੇ ਨਾਲ ਨਾਲ ਆਪਾਂ ਜਿਹੜੇ ਜਾਨਵਰ ਪ੍ਰੇਮੀ ਹੁੰਦੇ ਨੇ ਉਹਨਾਂ ਦੇ ਨਾਲ ਵੀ ਤੁਹਾਨੂੰ ਮਿਲਾਉਣੇ ਹੈਗੇ। ਕਈ ਲੋਕ ਨਾ ਬਿਜ਼ਨਸ ਨਹੀਂ ਰੱਖਦੇ, ਕਈ ਲੋਕ ਸ਼ੌਂਕ ਰੱਖਦੇ ਚੀਜ਼ਾਂ ਦਾ। ਕੱਲ ਨੇਗੇ ਮੇਰੇ ਤਾਂ ਚਲੋ ਚਾਚਾ ਜੀ ਲੱਗਦੇ ਨੇਗੇ, ਕਿਉਂਕਿ ਮੇਰੇ ਡੈਡੀ ਹੁਣ ਦੇ ਪੁਰਾਣੇ ਦੋਸਤ ਨੇਗੇ ਤੇ ਬੱਟੂ ਦੇ ਨਾਲ ਨਾਲ ਸਾਡੇ ਪਿੰਡ ਦੇ ਵਿੱਚ ਮਸ਼ਹੂਰ ਨੇਗੇ, ਖਿਡਾਰੀ ਵੀ ਰਹੇ ਨੇ ਪਹਿਲਾਂ। ਤੇ ਮੈਨੂੰ ਇਹ ਚੀਜ਼ ਦਾ ਨਹੀਂ ਸੀ ਪਤਾ, ਤੁਹਾਨੂੰ ਪਿੱਛੇ ਦਿਖਦੇ ਹੋਣਗੇ ਤਰਕੀ ਫਿਰਦੇ ਨੇ ਸਾਡੇ, ਵੀ ਇਹ ਜਾਨਵਰ ਪ੍ਰੇਮੀ ਵੀ ਹੈਗੇ ਨੇਗੇ। ਕਿਉਂਕਿ ਜਿਹੜਾ ਬੰਦਾ ਇਹਨਾਂ ਚੀਜ਼ਾਂ ਨਾਲ ਜੁੜਿਆ ਹੁੰਦਾ ਉਹਦਾ ਪਤਾ ਹੀ ਨਹੀਂ ਵੀ ਸ਼ੌਂਕ ਕਿਹੜੀ ਕਿਹੜੀ ਚੀਜ਼ ਦਾ ਰੱਖੀ ਫਿਰਦੇ ਨੇ ਬੰਦੇ ਵਿੱਚ। ਤੇ ਇਹ ਜਾਨਵਰ ਇਹਨਾਂ ਕੋਲੇ ਬਹੁਤ ਸਾਰੇ ਨੇਗੇ, ਹੋਰ ਵੀ ਬਹੁਤ ਸਾਰੇ ਕੁੱਕੜ, ਠੀਕ ਹੈ ਬਾਈ, ਕੁੱਤੇ ਬਿੱਲੇ, ਕੱਲੇ ਕੱਲੇ ਜਾਨਵਰ ਰੱਖਿਆ ਹੋਇਆ ਹੈਗਾ, ਠੀਕ ਹੈ। ਇਹ ਬਾਈ ਸ਼ੌਂਕ ਕਿੱਥੋਂ ਪਿਆ ਸੀ, ਮਤਲਬ ਕਿਵੇਂ ਸ਼ੁਰੂ ਹੋਇਆ ਸੀ?
ਇਹ ਸ਼ੌਂਕ ਗੁਰਜਿੰਦਰ ਸਿੰਘ ਜੀ, ਇਹ ਮਤਲਬ ਜਦੋਂ ਸਾਡਾ ਬਚਪਨ ਤੋਂ ਸ਼ੌਂਕ ਹੈ। ਪਹਿਲਾਂ ਮੇਰਾ ਦਾਦਾ ਜੀ ਰੱਖਦੇ ਹੁੰਦੇ।
ਅੱਛਾ ਜੀ।
ਫਿਰ ਮੇਰਾ ਬਾਪ ਰੱਖਣ ਲੱਗ ਗਿਆ।
ਠੀਕ ਹੈ ਜੀ।
ਫਿਰ ਗਾਹਾਂ ਅਸੀਂ ਰੱਖਣ ਲੱਗ ਗਏ, ਸਾਨੂੰ ਸ਼ੌਂਕ ਪੈ ਗਿਆ।
ਠੀਕ ਹੈ, ਅੱਗੇ ਇਹਨਾਂ ਦਾ ਤੁਹਾਡਾ ਇਹ ਵੀ ਰੱਖਣ ਲੱਗ ਗਿਆ।
ਅੱਗੇ ਮੇਰਾ ਬੇਟਾ ਰੱਖਣ ਲੱਗ ਗਿਆ। ਇਹਨੂੰ ਸ਼ੌਂਕ ਲੱਗ ਗਿਆ।
ਠੀਕ ਹੈ, ਮਤਲਬ ਵੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਆਉਂਦਾ।
ਹਾਂ, ਚੱਲਦੀ ਹੈ।
ਠੀਕ ਹੈ ਜੀ, ਠੀਕ ਹੈ। ਤੇ ਫਿਰ ਪਹਿਲਾਂ ਜਿਵੇਂ ਤੁਸੀਂ ਦੱਸਿਆ ਵੀ ਦਾਦਾ ਜੀ ਹਨਾ ਰੱਖਦੇ ਸੀ ਸ਼ੌਂਕ, ਪਹਿਲਾਂ ਕਿਹੜੇ ਕਿਹੜੇ ਜਾਨਵਰ ਸੀ ਆਪਣੇ ਕੋਲੇ?
ਪਹਿਲਾਂ ਜਾਨਵਰ ਸਾਡੇ ਕੋਲੇ ਤੁਸੀਂ ਲਾ ਲਓ ਪਰਿਵਾਰ ਜੋ ਸਾਡਾ ਇਕੱਠਾ ਸੀ।
ਹੂੰ ਜੀ।
ਬੱਕਰੀਆਂ।
ਠੀਕ ਹੈ ਜੀ।
ਤੇ ਭੇਡਾਂ ਵੀ ਰੱਖੀਆਂ ਹੈ।
ਅੱਛਾ ਜੀ।
ਤੇ ਤਾਂਗਾ ਵੀ ਵਾਹਿਆ ਹੈ।
ਠੀਕ ਹੈ ਜੀ।
ਠੀਕ ਹੈ, ਕਬੂਤਰ ਵੀ ਰੱਖੇ ਹੈ।
ਅੱਛਾ ਜੀ।
ਤੇ ਸ਼ਿਕਾਰੀ ਕੁੱਤੇ ਵੀ ਰੱਖੇ ਹੈ।
ਮਤਲਬ ਕੁੱਲ ਜਾਨਵਰ ਠੀਕ ਹੈ ਜੀ।
ਕੁੱਲ ਜਾਨਵਰ ਰੱਖੇ ਹੈ। ਹਾਂ।
ਤੇ ਜਿਹੜੇ ਆ ਮਗਰ ਫਿਰਦੇ ਨੇਗੇ ਹਨਾ, ਇਹ ਕੁੱਕੜਾਂ ਦੀ ਵੈਰਾਈਟੀ ਲੱਗਦੀ ਆ, ਵੱਡੇ ਕੁੱਕੜ ਲੱਗਦੇ ਨੇ ਜੇ ਆਪਾਂ ਪੰਜਾਬੀ ਚ ਕਹੀਏ।
ਠੀਕ ਹੈ ਜੀ।
ਜਿਨ੍ਹਾਂ ਨੂੰ ਇਹਦਾ ਨਾਂ ਨਹੀਂ ਪਤਾ ਹੋਣਾ, ਇਹ ਕਿੱਥੋਂ ਲਿਆਂਦੇ, ਕਿੱਥੋਂ ਨੇ ਬਾਈ ਇਹ?
ਇਹ ਆਪਣੇ ਟਰਕੀ ਕੁੱਕੜ ਵੱਜਦਾ ਜੀ।
ਅੱਛਾ, ਤਰਕੀ ਕੁੱਕੜ, ਠੀਕ ਹੈ ਜੀ।
ਹਾਂ, ਇਹ ਲੁਧਿਆਣਿਓਂ ਮਤਲਬ ਅਸੀਂ ਪਹਿਲਾਂ ਬੁੱਕ ਕਰਾਏ ਤੋਂ ਪਹਿਲਾਂ 5 ਕੁ ਸਾਲ।
ਠੀਕ ਹੈ ਜੀ।
ਉਹ ਅਸੀਂ ਉਦੋਂ ਬਾਅਦ ਫਿਰ ਵਿੱਚ ਦੀ ਰੱਖਣੋਂ ਹਟ ਗਏ।
ਠੀਕ ਹੈ ਜੀ।
ਉਦੋਂ ਬਾਅਦ ਅਸੀਂ ਸਾਲ ਫੇਰ ਉਦੋਂ ਬਾਅਦ ਫੇਰ ਲਿਆਂਦੇ ਇਹ।
ਅੱਛਾ ਜੀ।
ਹਾਂ, ਹੁਣ ਇਹ ਮੁਕਤਸਰ ਤੋਂ ਲਿਆਂਦੇ ਹੋਏ ਆ।
ਮੁਕਤਸਰ ਤੋਂ ਲਿਆਂਦੇ ਹੋਏ ਨੇ।
ਮੁਕਤਸਰ ਤੋਂ ਲਿਆਂਦੇ ਹੋਏ ਆ।
ਠੀਕ ਹੈ, ਠੀਕ ਹੈ। ਇਹਨਾਂ ਦੀ ਖੁਰਾਕ ਖਰੂਕ ਕੀ ਆ ਬਾਈ, ਜੇ ਇਹਨਾਂ ਦੀ ਗੱਲ ਕਰੀਏ ਵੀ ਊਂ ਮਤਲਬ ਵੀ ਆਮ ਜਿਵੇਂ ਮੁਰਗੇ ਰਹਿੰਦੇ ਉਵੇਂ ਹੀ ਰਹਿੰਦੇ ਕਿ ਫਰਕ ਹੈ ਇਹਨਾਂ ਦਾ?
ਨਹੀਂ, ਇਹਨਾਂ ਦਾ ਫਰਕ ਹੈ, ਮਤਲਬ ਜੇ ਆਪਣਾ ਲਾਈਏ ਵੀ ਦੂਜਾ ਆਸਟ੍ਰੇਲੀਆ ਦਾ ਰਾਸ਼ਟਰਪਤੀ ਵੀ ਹੈ ਇਹ।
ਅੱਛਾ ਜੀ।
ਹਾਂ, ਇਹ ਟਰਕੀ ਹੈ ਜਿਹੜਾ।
ਠੀਕ ਹੈ ਜੀ।
ਤੇ ਇਹ ਮੋਰ ਤਰ੍ਹਾਂ ਰਹਿੰਦਾ ਹੈ।
ਮੋਰ ਦੀ ਤਰ੍ਹਾਂ।
ਹਾਂ, ਉਹ ਟਰਕੀ ਕੁੱਕੜ ਵੱਜਦਾ ਇਹ।
ਊਂ ਜੇ ਇਹਦੀ ਗਲੀਟ ਵੀ ਮੋਰ ਦੀ, ਮੋਰ ਵਰਗੀ ਵੀ ਆ ਨਾ।
ਮੋਰ ਵਾਲੀ ਗਲੀਟ ਹੈ, ਵਜਨ ਇਹਦਾ ਘੱਟੋ ਘੱਟ 14-15 ਕਿਲੋ ਹੋ ਜਾਂਦਾ ਹੈ।
ਅੱਛਾ, 14-15 ਕਿਲੋ ਦੇ ਵਗ ਜਾਂਦਾ ਬਾਈ ਹੈ।
ਹਾਂ।
ਠੀਕ ਹੈ। ਕਹਿੰਦਾ ਕੁੰਦਾ ਤਾਂ ਨਹੀਂ ਮਾਰਦਾ ਮੂਰਦਾ ਤਾਂ ਨਹੀਂ?
ਨਹੀਂ, ਮਾਰਦਾ ਕੁਛ ਨਹੀਂ। ਨਾ।
ਮਾਰਦਾ ਕੁਛ ਨਹੀਂ ਬਾਈ ਹੈ। ਠੀਕ ਹੈ, ਤੇ ਕਹਿੰਦਾ ਕੁਛ ਨਹੀਂ ਤੇ ਬਹੁਤ ਵਧੀਆ ਯਾਰ, ਮੈਂ ਕਹਿਣਾ ਵਿਹੜੇ ਦੇ ਵਿੱਚ ਫਿਰਦਾ ਸੋਹਣਾ ਵੀ ਲੱਗਦਾ।
ਬਹੁਤ ਸੋਹਣਾ ਲੱਗਦਾ, ਪਾਲਾਂ ਪੂਲਾਂ ਬਹੁਤ ਪਾਉਂਦੇ ਆ ਮੋਰਾਂ ਵਾਂਗੂ।
ਹੂੰ, ਪਹਿਲਾਂ ਮੋਰਾਂ ਵਾਂਗੂ ਹਨਾ ਬਾਈ, ਮੈਂ ਦੇਖਿਆ ਪਹਿਲਾਂ ਆ ਵਿਜ਼ੂਅਲ ਵੀ ਚੈੱਕ ਕਰ ਲਿਓ, ਬਹੁਤ ਵਧੀਆ ਪਹਿਲਾਂ ਪਾਉਂਦੇ ਆ।
ਹਾਂ ਹਾਂ ਹਾਂ।
ਕਿ ਇਹ ਨਾ ਬਾਈ ਰੱਖਣੇ ਬਹੁਤ ਔਖੇ ਨੇ ਯਾਰ, ਚੀਜ਼ਾਂ ਦੇਖਣ ਨੂੰ ਸੋਹਣੀਆਂ ਲੱਗਦੀਆਂ ਨੇ। ਹੁਣ ਆ ਤਰਕੀ ਫਿਰਦੇ ਨੇਗੇ, ਇਹ ਵੀ ਤੁਹਾਨੂੰ ਐ ਲੱਗਦਾ ਹੋਊ ਯਾਰ ਵੀ ਸੋਹਣੇ ਲੱਗਦੇ ਫਿਰਦੇ, ਪਰ ਇਹਨਾਂ ਦੀ ਖੁਰਾਕ ਹੋ ਗਈ ਹਨਾ, ਇਹਨਾਂ ਦੀ ਦੇਖਭਾਲ ਹੋ ਗਈ, ਸਾਫ਼ ਸਫਾਈ ਦਾ ਧਿਆਨ ਬਹੁਤ ਔਖਾ ਰੱਖਣਾ, ਇਹ ਸ਼ੌਂਕ ਵਾਲਾ ਬੰਦਾ ਹੀ ਕਰ ਸਕਦਾ। ਫਿਰ ਇਹਨਾਂ ਨੂੰ ਕਿਹੜੇ ਟਾਈਮ ਖੁਰਾਕ ਪਾਉਣੇ ਹੋ ਬਾਈ ਤੇ ਕਿਵੇਂ ਰੱਖਦੇ ਹੋ ਇਹਨਾਂ ਨੂੰ?
ਇਹਨਾਂ ਨੂੰ ਗੁਰਜਿੰਦਰ ਜੀ ਅਸੀਂ ਮਤਲਬ ਤੜਕੇ ਕੇਰਾਂ 2 ਕਿਲੋ ਮੱਕੀ ਤਕਰੀਬਨ ਪਾ ਦਿੰਦੇ ਆ।
2 ਕਿਲੋ ਬਾਈ।
ਹਾਂ, ਇਹ 8 ਨਗ।
ਠੀਕ ਹੈ। ਕਿੰਨੇ ਨੇ ਗਿਣਤੀ 'ਚ ਕਿੰਨੇ ਨੇ ਬਾਈ? 8 ਨੇ ਬਾਈ।
ਹਾਂ, 8 ਨਗ ਪਾ ਕੇ ਫਿਰ ਸਾਰਾ ਦਿਨ ਇਹ ਮਤਲਬ ਮੇਰੇ ਕੋਲੇ ਇੱਕ ਸ਼ਿਆਮਲਾ ਟੋਭਾ ਹੈਗਾ, ਸਾਰਾ ਦਿਨ ਉੱਥੇ ਰਹਿੰਦੇ ਆ, ਟੋਭੇ ਤੇ ਰਹਿੰਦੇ ਆ, ਉੱਥੇ ਮਸਤ ਰਹਿੰਦੇ ਆ, ਜੰਗਲ ਵਾਂਗੂ ਜੰਗਲ ਹੈ, ਉਹ 'ਚ ਫਿਰਦੇ ਰਹਿੰਦੇ ਆ।
ਠੀਕ ਹੈ। ਅੱਛਾ ਜੀ। ਟੋਬੇ ਦੇ। ਹੂੰ, ਜੰਗਲ ਵਾਂਗੂ। ਹੂੰ, ਠੀਕ ਹੈ।
ਹਾਂ ਹਾਂ।
ਉੱਥੇ ਫਿਰਦੇ ਰਹਿੰਦੇ ਆ। ਤੇ ਉਸ ਤੋਂ ਬਾਅਦ ਫਿਰ ਸ਼ਾਮ ਨੂੰ?
ਇਹ ਸ਼ਾਮ ਨੂੰ ਮਤਲਬ ਦੁਪਹਿਰੇ ਵੀ ਘਰੇ ਆ ਜਾਂਦੇ, ਸ਼ਾਮ ਨੂੰ ਆਥਣੇ ਆਉਣਾ ਹੈ। ਜਿਵੇਂ ਤੁਸੀਂ ਸਾਹਮਣੇ ਨਿਗਾਹ ਮਾਰ ਲਓ, ਪਾਰਕਿੰਗ ਬਣੀ ਹੈ, ਇੱਥੇ ਆ ਜਾਂਦੇ ਨੇ, ਇੱਥੋਂ ਫਿਰ ਹੌਲੀ ਹੌਲੀ ਘਰੇ ਆ ਜਾਂਦੇ ਨੇ, ਗੇੜੇ ਦਿੰਦੇ ਫਿਰਦੇ।
ਠੀਕ ਹੈ। ਹੂੰ, ਠੀਕ ਹੈ ਜੀ। ਅੱਛਾ ਜੀ। ਮਤਲਬ ਵੀ ਗੇੜੇ ਦਿੰਦੇ ਫਿਰਦੇ ਰਹਿੰਦੇ ਆ।
ਹਾਂ ਹਾਂ।
ਠੀਕ ਹੈ ਜੀ। ਤੇ ਇਹਨਾਂ ਦਾ ਕੀ ਪ੍ਰੋਸੈਸ ਆ ਅੰਡਿਆਂ ਦਾ?
ਇਹਨਾਂ ਦਾ ਪ੍ਰੋਸੈਸ ਵੀ ਉਹੀ ਹੈ, ਸੇਮ ਹੈ।
ਸੇਮ ਹੀ ਹੈ, 28 29 ਦਿਨ।
ਹਾਂ, ਤੇ ਇੱਕ ਚੋਰ ਦਾ ਵੀ ਸੇਮ ਹੈ।
ਚਕੋਰ ਦਾ?
ਹਾਂ।
ਜਿਹੜੀਆਂ ਉਹ ਭੱਜੀਆਂ ਫਿਰਦੀਆਂ ਹੁੰਦੀਆਂ ਨੇ।
ਜਿਹੜੇ ਆਪਣੇ ਕੋਲ ਫਿਰਦੀਆਂ ਅੰਦਰ।
ਠੀਕ ਹੈ ਜੀ, ਠੀਕ ਹੈ। ਤੇ ਇਹ ਬਹੁਤ ਵਧੀਆ ਜਾਣਕਾਰੀ ਹੈ ਜੀ। ਜੇ ਮੰਨ ਲਓ ਕੋਈ ਟਰਕੀ ਰੱਖਣ ਦਾ ਸ਼ੌਕੀਨ ਹੈ ਜੀ, ਆਪਾਂ ਹੁਣ ਤੁਹਾਨੂੰ ਲੰਬਾ ਸਮਾਂ ਹੋ ਗਿਆ ਲਿਆਂਦਿਆਂ ਨੂੰ, ਹਨਾ?
ਹਾਂਜੀ।
ਤੇ ਇਹਦੀ ਦੇਖਭਾਲ ਦੀ ਗੱਲ ਕਰੀਏ ਜਾਂ ਇਹਦੇ ਵਿੱਚ ਵੀ ਗਲਤੀਆਂ ਕੀ ਜਿਹੜੀਆਂ ਥੋਥੋਂ ਹੋਈਆਂ ਹੁਣ ਤੁਹਾਡੇ ਤੋਂ, ਵੀ ਕੀ ਨਾ ਕਰੇ, ਗਲਤੀਆਂ ਕੀ ਨਾ ਕਰੇ?
ਇਹ ਤਾਂ ਹੈ ਜੀ, ਜਿਹਨੇ ਵੀ ਟਰਕੀ ਕੋਈ ਵੀ ਬੱਚਾ ਪਾਲਣਾ ਹੈ, ਉਹਨੂੰ ਤਕਰੀਬਨ ਜੇ 5 ਬੱਚੇ ਟਰਕੀਆਂ ਦੇ 10 ਬੱਚੇ ਹੈ ਉਹਨਾਂ ਨੂੰ 5 ਆਂਡੇ ਜ਼ਰੂਰੀ ਹੈ।
ਜੀ, 5 ਅੰਡੇ ਜੀ।
ਹਾਂ, ਕਿਉਂ ਇਹ ਮਤਲਬ ਜਿਹੜੀ ਆਪਣੀ ਫੀਡ ਹੈ ਵਗੈਰਾ, ਆਪਾਂ ਕਣਕ ਵਗੈਰਾ ਪਾਉਂਦੇ ਆ, ਉਹ ਇਹਦੇ ਨਾਲ ਮੈਟਰ ਨਹੀਂ ਕਰਦੀ ਇਹਨਾਂ ਨੂੰ।
ਠੀਕ ਹੈ ਜੀ।
ਕਿਉਂ ਇਹ ਕੈਲਸ਼ੀਅਮ ਇਹਨਾਂ ਦਾ ਘਟ ਜਾਂਦਾ।
ਘਟ ਜਾਂਦਾ ਜੀ।
ਹਾਂ, ਵਿਟਾਮਿਨ ਵੀ ਚਾਹੀਦੇ ਇਹਨਾਂ ਨੂੰ।
ਕੈਲਸ਼ੀਅਮ ਤਾਂ ਅੱਜ ਕੱਲ੍ਹ ਬੰਦਿਆਂ ਦਾ ਵੀ ਘਟੀ ਜਾਂਦਾ ਹੈਗਾ, ਤੇ ਇਹ ਤਾਂ ਫਿਰ ਮੈਂ ਕਹਿਣਾ ਵੀ ਜਾਨਵਰ ਨੇ।
ਹਾਂ ਹਾਂ।
ਤੇ ਬਾਕੀ ਜਿਵੇਂ ਤੁਸੀਂ ਦੱਸਿਆ ਵੀ ਘਰ ਵਾਲੀ ਫੀਡ ਤਾਂ ਪਾਉਣੀ, ਜਿਹੜਾ ਆਪਣਾ ਨਾਰਮਲ ਆਪਾਂ ਖਾਣਾ ਪੀਣਾ ਪਾਉਣਾ ਹੈਗਾ ਨਾ, ਦਾਣਾ ਹੋ ਗਿਆ, ਮੱਕੀ ਹੋ ਗਈ, ਤੇ ਨਾਲ ਨਾਲ ਜਿਹੜੀ ਫੀਡ ਉਹ ਜ਼ਰੂਰੀ ਹੈ।
ਉਹ ਜ਼ਰੂਰੀ ਹੈ। ਫਾਰਮ ਦੇ ਵਿੱਚ ਫੀਡ ਲਓ, ਉਹ ਪਾਓ, ਤੇ ਆਂਡੇ 10 ਬੱਚੇ ਜੇ ਆਪਣੇ ਟਰਕੀਆਂ ਦੇ ਹੈ, ਉਹਨਾਂ ਨੂੰ ਆਂਡੇ ਚਾਰੋ 5।
ਆਂਡੇ ਵੀ ਜ਼ਰੂਰੀ ਹੈ।
ਹਾਂ, ਆਂਡੇ ਵੀ ਜ਼ਰੂਰੀ ਹੈ।
ਉਹ ਪ੍ਰੋਟੀਨ ਹੋ ਜਾਂਦਾ, ਨਾਲ ਨਾਲ ਕੈਲਸ਼ੀਅਮ ਹੋ ਜਾਂਦਾ। ਤੇ ਇਹ ਚੀਜ਼ ਤੁਹਾਡੀ ਬਹੁਤ ਵਧੀਆ। ਤੇ ਮੋਰਾਂ ਦਾ ਕੀ ਪ੍ਰੋਸੈਸ ਹੈ?
ਮੋਰਾਂ ਨੂੰ ਵੀ ਗੁਰਜਿੰਦਰ ਸਿੰਘ ਜੀ ਇਹੀ ਹੈ।
ਠੀਕ ਹੈ।
ਵੀ ਜੇ ਮੋਰ ਆਪਾਂ ਇਕੱਲੇ ਮਤਲਬ ਕੱਲੀ ਕਣਕ ਤੇ ਰੱਖਦੇ ਆ, ਨਹੀਂ ਕਾਮਯਾਬ ਹੁੰਦੇ।
ਕਾਮਯਾਬ ਨਹੀਂ ਹੁੰਦੇ।
ਹਾਂ, ਤੇ ਉਹਨੂੰ ਵੀ ਫਾਰਮ ਦੇ ਵਿੱਚ ਫੀਡ ਲੈਂਦੇ ਆ।
ਅੱਛਾ ਜੀ।
ਤੇ ਬਲੈਲਰਾਂ ਵਾਲੀ ਫੀਡ ਅਸੀਂ ਲਿਆਉਂਦੇ ਰਹਿੰਦੇ ਆ।
ਠੀਕ ਹੈ ਜੀ।
ਤੇ ਨਾਲ ਆਂਡੇ ਉਹਨਾਂ ਨੂੰ ਵੀ ਚਲਾਉਂਦੇ ਆ।
ਅੱਛਾ, ਆਂਡੇ ਉਹਨਾਂ ਨੂੰ ਵੀ?
ਉਹਨਾਂ ਨੂੰ ਵੀ ਆਂਡੇ ਚਲਾਉਣੇ।
ਠੀਕ ਹੈ, ਇਹ ਮਤਲਬ ਆਂਡੇ ਜ਼ਰੂਰੀ ਨੇ।
ਆਂਡੇ ਜ਼ਰੂਰੀ ਹੈ।
ਤੇ ਊਂ ਇਹਨਾਂ ਦੀ ਐ ਲਾ ਲਓ ਵੀ ਜਿਵੇਂ ਹੁਣ ਮੁਰਗੀ ਦੇ ਬੱਚੇ ਦੀ ਗੱਲ ਕਰੀਏ, ਇੱਕ ਮੁਰਗੀ ਜੇ ਦੇਸੀ ਆਪਾਂ ਆਰ ਕੋਈ ਵੀ ਬਰੀਡ ਲਿਆਉਣੇ, ਕਲੇਲਰ ਲਿਆਉਣੇ ਹਨਾ, ਉਹ 3-4 ਮਹੀਨੇ ਦੇ ਵਿੱਚ ਵੱਡੀ ਹੋ ਜਾਂਦੀ ਵੀ ਆਂਡੇ ਦੇਣ ਤੇ ਸਮਰੱਥ ਹੋ ਜਾਂਦੀ ਆ। ਤੇ ਇਹ ਟਰਕੀ ਦਾ ਇਹਨਾਂ ਦਾ ਕਿੰਨੇ ਸਮੇਂ ਦਾ ਪ੍ਰੋਸੈਸ ਹੈ, ਇਹ ਬੱਚੇ ਤੋਂ ਲਾ ਕੇ ਚੱਲੇ ਵੱਡੇ?
ਇਹ ਬੱਚੇ ਤੋਂ ਲਾ ਕੇ ਜੀ ਆਪਣੇ ਕੋਲੇ ਹਾਲ ਤੱਕ ਜਿਹੜਾ ਆਪਣੇ ਤਜਰਬਾ ਹੋਇਆ ਹੈ, ਜਿਹੜਾ ਟਰਕੀ ਹੈ ਇਹ ਸਾਲ ਦੇ ਵਿੱਚ ਧਰਨ ਲੱਗ ਜਾਂਦਾ।
ਜੀ, ਇਹ ਸਾਲ ਦੇ ਵਿੱਚ?
ਹਾਂ।
ਠੀਕ ਹੈ। ਮੈਂ ਕਹਿਣਾ ਵੀ ਵੱਡੇ ਦਾ ਪਾਲਣੇ ਸੌਖੇ ਨੇ, ਇਹ ਛੋਟਿਆਂ 'ਚ ਜ਼ਿਆਦਾ ਦਿੱਕਤ ਆ।
ਹਾਂ, ਛੋਟੇ ਦਿੱਕਤ ਬਹੁਤ ਜ਼ਿਆਦਾ ਹੈ ਜਦੋਂ ਇਹ 6 ਮਹੀਨਿਆਂ ਦਾ ਬੱਚਾ ਹੋ ਗਿਆ, ਟਰਕੀ ਹੋ ਗਿਆ, ਮੋਰ ਹੋ ਗਿਆ, ਫਿਰ ਇਹਨੂੰ ਕੋਈ ਆਂਡੇ ਦੀ ਬਾਹਲੀ ਲੋੜ ਨਹੀਂ।
ਜੀ। ਠੀਕ ਹੈ ਜੀ, ਅੱਛਾ ਜੀ।
ਹਾਂ, ਫਿਰ ਕਣਕ ਪਾਓ, ਮੱਕੀ ਪਾਓ, ਜੋ ਮਰਜ਼ੀ ਬਾਜਰਾ ਪਾਓ। ਠੀਕ ਹੈ, ਰੋਟੀ ਵੀ ਖਾਂਦੇ ਆ।
ਠੀਕ ਹੈ ਜੀ।
ਮਤਲਬ ਜਿਵੇਂ ਆਪਣੇ ਆਪ ਨੈਚੁਰਲ ਖੁਰਾਕਾਂ ਨੇ ਹਰੀ ਖਾਂਦੇ ਆ।
ਵੈਸੇ ਤਾਂ ਤੁਹਾਡੇ ਲਈ ਗੱਲ ਵੀ ਹੈਗੀ ਤਾਂ ਜੰਗਲੀ ਬਰੀਡ ਹੀ ਹੈ ਨਾ?
ਹਾਂ।
ਵੀ ਆਪਾਂ ਘਰਾਂ 'ਚ ਤਾਂ ਚਲੋ ਸ਼ੌਂਕ ਨੂੰ ਰੱਖ ਲਈਆਂ ਅੱਜ ਕੱਲ੍ਹ ਹਨਾ, ਵੀ ਮਾਸਾਹਾਰੀ ਜਿਹੜਾ ਮਾਸ ਇੱਕ ਤਰ੍ਹਾਂ ਨਾਲ ਕਹਿ ਦਈਏ ਵੀ ਇਹ ਚੀਜ਼ਾਂ ਇਹਨਾਂ ਨੂੰ ਜ਼ਰੂਰੀ ਨੇ।
ਜ਼ਰੂਰੀ ਹੈ। ਇਹ ਆਂਡਾ ਇਸੇ ਕਰਕੇ ਹੀ ਹੈ।
ਠੀਕ ਹੈ ਜੀ।
ਛੋਟੇ ਬੱਚਿਆਂ ਨੂੰ ਆਂਡਾ ਇਸੇ ਕਰਕੇ ਹੀ ਪਾਉਂਦੇ ਆਪਾਂ, ਕਿਉਂ ਆਪਣੇ ਕੋਲੇ ਮਾਸ ਦਾ ਤਾਂ ਕੋਈ ਹੱਲ ਨਹੀਂ ਹੁੰਦਾ। ਆਪਾਂ ਉਹ ਪ੍ਰੋਟੀਨ ਇਹਨੂੰ ਆਂਡੇ 'ਚ ਦੇਈ ਜਾਂਦੇ ਹਾਂ।
ਆਂਡੇ ਵਾਲੀ ਚੀਜ਼ ਚੋਂ ਪੂਰਾ ਕਰ ਦਿੰਦੇ ਆ।
ਹਾਂ, ਆਂਡੇ 'ਚ ਦੇਈ ਜਾਂਦੇ।
ਤੇ ਜੇ ਕੁੱਤਿਆਂ ਦੀ ਗੱਲ ਕਰੀਏ, ਇਹਨਾਂ ਦਾ ਕਿੱਥੋਂ ਸ਼ੌਂਕ ਸ਼ੁਰੂ ਹੋਇਆ ਕੁੱਤਿਆਂ ਦਾ?
ਕੁੱਤਿਆਂ ਦਾ ਇਹ ਮਤਲਬ ਉਹ ਜੀ ਫੇਰ ਆਜੋ ਜੀ ਮੁੜ ਕੇ, ਮਤਲਬ ਮੇਰਾ ਦਾਦਾ ਵੀ ਸ਼ਿਕਾਰੀ ਸੀ।
ਅੱਛਾ ਜੀ।
ਤੇ ਮੇਰਾ ਬਾਪ ਮਤਲਬ ਮੇਰਾ ਤਾਇਆ ਜੀ ਦੀ ਇੱਕ, ਮੇਰਾ ਚਾਚਾ ਅਮਰ ਸਿੰਘ ਤੇ ਗੁਰਨਾਮ ਸਿੰਘ ਦੀ, ਉਹ ਵੀ ਸ਼ੌਂਕੀ ਦੀ ਕੁੱਤਿਆਂ ਦੀ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ, ਪੂਰੇ ਸ਼ੌਂਕੀ।
ਉਹਨਾਂ ਤੋਂ ਸ਼ੌਂਕ ਸ਼ਿਕਾਰੀਆਂ ਦਾ ਪੈ ਗਿਆ ਗਾਹਾਂ। ਉਹ ਸ਼ਿਕਾਰੀ ਰੱਖਦੇ ਹੁੰਦੇ ਗਾਹਾਂ, ਪਰਿਵਾਰ ਦੇ ਵਿੱਚ ਹੀ ਹੁੰਦੇ, ਇਕੱਠਾ ਪਰਿਵਾਰ ਹੁੰਦਾ।
ਅੱਛਾ, ਠੀਕ ਹੈ ਜੀ। ਠੀਕ ਹੈ। ਇਹ ਹੁਣ ਤੁਹਾਡੇ ਕੋਲ ਜੋੜਾ ਹੈ?
ਹਾਂ, ਸਾਡੇ ਕੋਲ ਜੋੜਾ ਜੀ।
ਠੀਕ ਹੈ।
ਹਾਂ।
ਤੇ ਇੱਕ ਉਹ ਛੋਟਾ ਜਿਹਾ ਮੈਂ ਦੇਖੀ ਜਾਂਦਾ, ਉਹਦੇ ਬਾਰੇ ਦੱਸੋ ਕਿਹੜਾ ਉਹ?
ਉਹ ਹੈ ਜੀ ਡਬਲ ਮੈਨ ਲਿਆਂਦਾ ਆਪਾਂ ਨੇ।
ਅੱਛਾ ਜੀ, ਜਿਹੜਾ ਮੈਂ ਕਿਹੜਾ ਮੂਸੇ ਵਾਲੇ ਕੋਲ ਰੱਖਿਆ ਹੋਇਆ ਸੀ, ਕਹਿੰਦਾ ਲੰਡੀਆਂ ਪੁੱਛਾਂ ਵਾਲਾ ਰੱਖਿਆ ਜੋੜਾ ਡਾਬਰਮੈਨਾਂ ਦਾ ਹੈ, ਉਹ ਬਰੀਡ ਹੈ।
ਡਬਲ, ਹਾਂ, ਮੂਸੇ ਵਾਲੇ ਕੋਲ ਰੱਖਿਆ ਸੀ। ਹਾਂ ਹਾਂ ਹਾਂ।
ਠੀਕ ਹੈ। ਇਹ ਕਿੱਥੋਂ ਲਿਆਂਦਾ ਕਿ ਪਹਿਲੀ ਨੇ ਆਪਣੇ ਕੋਲੇ ਵੀ ਹੈ?
ਇਹ ਪਹਿਲਾਂ ਹੁੰਦਾ ਜੀ ਆਪਣੇ ਕੋਲੇ, ਹੁਣ ਮਤਲਬ ਆਪਣੇ ਆਪਣੇ ਮਿੱਤਰ ਦੋਸਤ ਕੋਈ ਇੱਕ ਦੇ ਗਿਆ ਕਤੂਰਾ ਆਪਾਂ ਨੂੰ, ਗਿਫਟ ਹੀ ਕਰ ਗਿਆ, ਕਹਿੰਦਾ ਵੀ ਤੁਸੀਂ ਪਾਲ ਲਓ।
ਅੱਛਾ ਜੀ, ਠੀਕ ਹੈ ਜੀ।
ਹਾਂ,
ਕਰੀ ਮੇਰਾ ਬੰਦ। ਹਾਂ, ਇੱਕ ਮਿੰਟ ਇੱਥੇ ਹੀ ਰੱਖ ਲਾ।
ਹੋਰ ਆਪਣੇ ਕੋਲੇ ਕਿਹੜੇ, ਮੁਰਗਿਆਂ ਬਾਰੇ ਪੁੱਛ ਲਈਏ?
ਹਾਂ, ਮੁਰਗਿਆਂ ਬਾਰੇ ਪੁੱਛੋ ਜੀ।
ਮੁਰਗਿਆਂ ਬਾਰੇ ਪੁੱਛ ਲਾ, ਕਰ ਲਾ, ਸ਼ੁਰੂ ਹੀ ਹੈ। ਤੇ ਜੇ ਮੁਰਗਿਆਂ ਦੀ ਗੱਲ ਕਰੀਏ ਬਈ, ਕਿਹੜੀ ਕਿਹੜੀ ਹੈਗੀ ਆਪਣੇ ਕੋਲ ਬਰੀਡ?
ਆਪਣੇ ਕੋਲ ਬਰੀਡ ਗਈ ਇੱਕ ਤਾਂ ਮਤਲਬ ਸੀਲ ਕੁੱਕੜ ਹੈ।
ਠੀਕ ਹੈ ਜੀ।
ਨੂਰੀ ਵੀ ਆਪਣੇ ਕੋਲੇ।
ਅੱਛਾ ਜੀ।
ਤੇ ਮਹਿੰਗੋਂ ਕੁੱਕੜ ਹੁੰਦੇ ਆ ਇੱਕ ਕਲਗੀਆਂ ਵਾਲੇ।
ਠੀਕ ਹੈ ਜੀ।
ਉਹ ਵੀ ਆਪਣੇ ਕੋਲੇ ਹੈ।
ਉਹ ਵੀ ਹੈਗੇ ਆ।
ਤੇ ਤਾਜ ਕੁੱਕੜ ਹੈ, ਉਹ ਵੀ ਆਪਣੇ ਕੋਲੇ ਹੈਗੇ ਆ। ਕਾਲੇ ਵੀ ਹੈ ਤੇ ਨੂਰੀ ਨੇ ਤੇ ਲਾਲ ਕਾਲੇ ਕੁੱਕੜ ਵੀ ਨੇ।
ਅੱਛਾ, ਇੱਕ ਆ ਜਿਹੜੇ ਛੋਟੇ ਛੋਟੇ ਚਿੱਟੇ ਫਿਰਦੇ ਨੇ, ਇਹ ਕਿਹੜੇ ਨੇ?
ਇਹ ਜੀ ਮਤਲਬ ਆਪਣੇ ਕੋਲ ਨਵੀਂ ਬਰੀਡ ਗਈ, ਆਪਾਂ ਬਾਲ ਦੇ ਹਿਸਾਬ ਨਾਲ ਹੀ ਕਹਿੰਦੇ ਆਪਾਂ ਨੂੰ ਵੀ ਬਾਲ ਕੁੱਕੜ ਆ ਛੋਟਾ ਇਹ।
ਠੀਕ ਹੈ ਜੀ।
ਹਾਂ।
ਇਹ ਆਂਡੇ ਉਂਡੇ ਦਿੰਦੇ ਐਡੇ ਐਡੇ?
ਇਹ ਆਂਡਾ ਕਬੂਤਰ ਵਾਲਾ ਟੇਪ ਆ ਜੀ ਇਹਦਾ।
ਅੱਛਾ।
ਹਾਂ।
ਵੀ ਕਬੂਤਰੀ ਦਾ ਆਂਡਾ ਹੁੰਦਾ।
ਕਬੂਤਰ ਜਿਹੜਾ ਆਂਡਾ ਹੈ, ਆਂਡਾ ਵੀ ਧਰਦੇ ਆ, ਦੂਜੀ ਮੁਰਗੀ ਵਾਂਗੂ ਧਰਦੇ ਆ।
ਠੀਕ ਹੈ।
ਹਾਂ।
ਤੇ ਕਿੰਨੇ ਦਿੰਦੇ ਆਂਡੇ ਉਂਡੇ? ਜਿਵੇਂ ਹੁਣ ਬਰੀਡਾਂ ਨੇ, ਉਹ ਤਾਂ 300-300 ਆਂਡਾ ਦੇ ਦਿੰਦੇ, ਇਹਨਾਂ ਦਾ ਕੀ ਪ੍ਰੋਸੈਸ?
ਇਹਨਾਂ ਦਾ ਹੀ ਐਂ ਹੈ, ਮਤਲਬ ਇਹ ਤੁਸੀਂ ਮੰਨ ਕੇ ਚਲੋ ਜਿਹੜੇ ਬਾਲ ਹੈ, ਇਹ ਤਾਂ ਹੈ ਤਾਂ ਮੁਰਗੀ ਵਾਲਾ ਸਿਸਟਮ ਹੀ ਹੈ ਹੀ ਮੁਰਗੀ।
ਠੀਕ ਹੈ ਜੀ।
ਇਹ ਮਤਲਬ ਕੋਈ ਬਾਹਰਲੀ ਮੁਰਗੀ ਹੈ, ਜਾਣੀ ਆਪਾਂ ਨੂੰ ਇਹਦੇ ਵਾਸਤੇ ਨਹੀਂ, ਆਪਾਂ ਨਵੀਂ ਕਿਉਂ ਲੈਂਦਾ?
ਠੀਕ ਹੈ ਜੀ।
ਹਾਂ, ਇਹਦੇ ਮਤਲਬ ਆਂਡੇ ਜਿਵੇਂ ਆਮ ਕੁੱਕੜੀ ਧਰਦੀ ਆ, ਉਹਦੇ ਵਾਂਗੂ ਧਰਦੀ ਆ।
ਉਹਦੇ ਵਾਂਗੂ ਧਰਦੀ ਆ ਆਂਡੇ। ਠੀਕ ਹੈ ਜੀ, ਠੀਕ।
ਇਹ ਵੀ ਆਮ ਮਤਲਬ ਤੁਸੀਂ ਲਾ ਲਓ ਵੀ 35-40 ਆਂਡੇ ਧਰ ਦਿੰਦੀ ਹੈ।
ਧਰ ਦਿੰਦੀ ਹੈ 35-40 ਅੰਡੇ, ਮੈਂ ਕਹਿੰਦਾ ਗਿਣਤੀ ਦਾ ਫਿਰ ਠੀਕ ਆ ਉਸ ਹਿਸਾਬ ਦੇ ਨਾਲ।
ਹਾਂ।
ਠੀਕ ਹੈ ਜੀ। ਤੇ ਹੋਰ ਫਿਰ ਕੋਈ ਗੱਲਬਾਤ ਬਾਈ ਇਹਨਾਂ ਦੇ ਬਾਰੇ, ਜਾਨਵਰਾਂ ਦੇ ਬਾਰੇ ਜੇ ਆਪਾਂ ਗੱਲ ਕਰੀਏ ਹਨਾ, ਹੁਣ ਇੱਥੇ ਫਿਰਦੇ ਨੇਗੇ, ਇਹਨਾਂ ਨੂੰ ਕੋਈ ਦਿੱਕਤ ਨਹੀਂ ਇੱਥੇ?
ਨਹੀਂ, ਕੋਈ ਦਿੱਕਤ ਨਹੀਂ।
ਠੀਕ ਹੈ।
ਹਾਂ, ਕੋਈ ਦਿੱਕਤ ਨਹੀਂ।
ਨਹੀਂ ਰਾਖ।
ਨਹੀਂ, ਭੱਜਦੇ ਤਾਂ ਆਏ ਆ ਗੁਰਜਿੰਦਰ ਜੀ, ਉਹ ਮਤਲਬ ਜੇ ਭੁੱਖੇ ਰਹਿੰਦੇ ਆ, ਕੋਈ ਸੇਵਾ ਤੋਂ ਬਿਨਾਂ ਰਹਿੰਦੇ ਆ।
ਠੀਕ ਹੈ ਜੀ।
ਉਹ ਤਾਂ ਹੁਣ ਭੱਜਣਗੇ।
ਉਹ ਤਾਂ ਭੱਜਣਗੇ।
ਹੁਣ ਜੇ ਹੁਣ ਤੁਸੀਂ ਮੰਨ ਕੇ ਲਓ ਸਾਰਾ ਦਿਨ ਰੱਜੇ ਰਹਿੰਦੇ ਆ, ਉਹਨੇ ਜਾਣਾ ਕਿੱਧਰ ਹੈ?
ਜਾਣਾ ਕਿੱਥੇ ਆ?
ਹਾਂ, ਉਹਨਾਂ ਜੇ ਹੁਣ ਖਾਣਾ ਦੇ ਬਾਣਾਂ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਖਾਣਾ ਨਹੀਂ ਮਿਲਦਾ।
ਠੀਕ ਹੈ।
ਜਿਹੜਾ ਆਪਾਂ ਘਰੇ ਦੇ ਰਹੇ ਆ।
ਦੇ ਰਹੇ ਆ।
ਆਪਣੇ ਉੱਥੇ ਮੱਕੀ ਦਾ ਕੁੰਡਾ ਭਰ ਕੇ ਧਰ ਦਿੰਦੇ ਆ, ਕਣਕ ਦਾ ਭਰ ਕੇ ਧਰ ਦਿੰਦੇ ਆ, ਤੇ ਨਾਲ ਪਾਣੀ ਦਾ ਭਰਿਆ ਪਿਆ ਹੁੰਦਾ ਹੈ।
ਜੀ, ਜੀ।
ਲੋੜ ਮੁਤਾਬਕ ਜਿਹੜੀ ਚੀਜ਼ ਆ ਉਹ ਖਾਈ ਜਾਂਦੇ ਆ।
ਉਹ ਖਾਈ ਜਾਂਦੇ ਜਿੰਨੀ ਕੁ ਉਹਨਾਂ ਨੂੰ ਲੋੜ ਆ।
ਹਾਂ, ਲੋੜ ਹੈ।
ਵੀ ਜਦੋਂ ਮੰਨ ਲਓ ਵੀ ਐ ਮੰਨੋ ਵੀ ਜਦੋਂ ਭੁੱਖ ਲੱਗਦੀ, ਬਾਕੀ ਤੁਹਾਡੇ ਤਾਂ ਚਲੋ ਘਰ ਹੀ ਖੇਤਾਂ 'ਚ ਨੇ, ਤੇ ਤੁਸੀਂ ਦੱਸਿਆ ਵੀ ਟੋਬੇ 'ਚ ਹੀ ਫਿਰਦੇ ਨੇ ਤੇ ਫਿਰ ਮੋਰ ਵੀ?
ਹਾਂ, ਟੋਬੇ ਤੇ ਹੀ।
ਅੱਛਾ, ਟੋਬੇ 'ਚ ਹੀ ਰਹਿੰਦੇ ਆ। ਠੀਕ ਆ ਬਾਈ, ਗੇੜਾ ਗੂੜਾ ਦੇ ਕੇ ਜਦੋਂ ਇਹਨਾਂ ਦਾ ਜੀ ਕਰਦਾਗਾ ਵੀ ਘਰੇ ਆ ਜੀ।
ਹਾਂ, ਘਰੇ ਆ ਜੀ। ਇੱਥੇ ਗੁਰਜਿੰਦਰ ਜੀ ਆਏ ਆ ਵੀ ਜਿਹੜਾ ਟੋਬਾ ਹੈ, ਟੋਬੇ ਦੇ ਵਿੱਚ ਕਈ ਤਾਂ ਆਪਣੇ ਦਰਖਤ ਬੋਹੜ ਨੇ ਵੱਡੇ, ਇਹ ਰੇਰੂ ਹੈ, ਸਾਹਮਣੇ ਜੰਗਲ ਹੀ ਬਣਿਆ ਪਿਆ ਦਰਖਤਾਂ ਨਾਲ।
ਹਾਂ।
ਕਿਉਂ ਇਹਦੇ ਵਿੱਚ ਇਹ ਰਹਿ ਕੇ ਖੁਸ਼ ਨੇ।
ਠੰਡਾ ਇਲਾਕਾ ਕੁਛ ਉੱਥੇ ਹੈ ਨਾ, ਠੰਡ ਉਹ ਪਾਣੀ ਦੇ ਕਰਕੇ ਲਾ ਲਓ, ਨੇੜੇ ਤੇੜੇ ਸੇਗਲ ਰਹਿੰਦੀ ਹੈਗੀ ਤੇ ਉੱਥੇ ਜਾਨਵਰ ਬਹਿ ਜਾਂਦੇ ਆ।
ਹਾਂ, ਉਹਦੇ ਰਹਿ ਕੇ ਖੁਸ਼ ਨੇ ਇਹ।
ਰਹਿ ਕੇ ਖੁਸ਼ ਨੇ। ਤੇ ਬਾਕੀ ਬਹੁਤ ਵਧੀਆ। ਇਹ ਬੱਕਰੀਆਂ ਦਾ ਕਿਵੇਂ ਮਤਲਬ, ਦੱਸੋ ਇਹਦੇ ਬਾਰੇ ਵੀ ਜ਼ਰੂਰ।
ਇਹ ਬੱਕਰੀਆਂ ਜਿਹੜੀਆਂ ਨੇ ਮਤਲਬ ਇਹ ਮੇਰਾ ਤਾਇਆ ਜੀ ਦੇ, ਚਾਚਾ ਜੀ ਦੇ ਮੁੰਡੇ ਨੇ ਇੱਕ ਤਾਂ, ਇੱਕ ਤਾਇਆ ਜੀ ਦੇ ਨੇ।
ਠੀਕ ਹੈ ਜੀ।
ਇਹਨਾਂ ਨੇ ਮਤਲਬ ਇਹਨਾਂ ਦੇ ਪਰਿਵਾਰ ਦੇ ਵਿੱਚ ਪਹਿਲਾਂ ਅਸੀਂ ਬੱਕਰੀਆਂ ਤੁਹਾਨੂੰ ਦੱਸ ਕੇ ਵੀ ਰੱਖਦੇ ਹੁੰਦੇ।
ਅੱਛਾ ਜੀ।
ਉਦੋਂ ਬਾਅਦ ਇਹਨਾਂ ਨੂੰ ਸ਼ੌਂਕ ਜਾਗ ਪਿਆ। ਇਹਨਾਂ ਨੇ ਫਿਰ ਤੁਸੀਂ ਲਾ ਵੀ ਦੋ ਦੋ ਬੱਕਰੀਆਂ ਤੋਂ ਲਾ ਕੇ ਅੱਜ ਇਹਨਾਂ ਕੋਲੇ 30-30 ਬੱਕਰੀਆਂ ਲਗਭਗ।
ਅੱਛਾ ਜੀ, ਇੰਨੀਆਂ ਬੱਕਰੀਆਂ ਹੈਗੀਆਂ ਨੇ। ਕਮਾਲ ਦੀ ਗੱਲ ਆ, ਬਹੁਤ ਵਧੀਆ। ਤੇ ਇੱਕ ਲਾਸਟ ਰਹਿ ਗਈ ਆਪਣੀ ਜਿਹੜੀ ਆਪਣੇ ਕੋਲ ਚੀਜ਼ਾਂ ਹੈਗੀਆਂ, ਕਬੂਤਰਾਂ ਦਾ ਦੱਸੋ ਮੈਨੂੰ ਜ਼ਰੂਰ।
ਕਬੂਤਰਾਂ ਦਾ ਵੀ ਸਾਡਾ ਦਾਦਾ ਪੜਦਾਦਾ ਰੱਖਦਾ ਸੀ।
ਅੱਛਾ ਜੀ।
ਹਾਂ, ਉੱਥੋਂ ਹੀ ਚੱਲਿਆ ਇਹ ਵੀ।
ਠੀਕ ਹੈ।
ਇਹ ਵੀ ਸਾਡੇ ਕੋਲੇ 100 ਦਾ ਨੇੜੇ ਤੇੜੇ ਕਬੂਤਰ ਹੈਗਾ।
ਅੱਛਾ, 100 ਕਬੂਤਰ ਰੱਖੀ ਬੈਠਾ ਇੱਥੇ ਹੀ?
ਹਾਂ।
ਠੀਕ ਹੈ। ਕਿਹੜੀ ਬਰੀਡ ਕਿਹੜੀ ਕਿਹੜੀ ਉਹਦੇ ਵੀ?
ਬਰੀਡਿੰਗ ਉਹਦੇ ਵਿੱਚ ਹੈ ਜੀ, ਮਤਲਬ ਉਹਦੇ ਚ ਉਡਾਣ ਵਾਲੀ ਨੇ ਸਾਰੇ।
ਠੀਕ ਹੈ।
ਹਾਂ, ਹੋਰ ਬਰੀਡਿੰਗ ਨਹੀਂ ਅਸੀਂ ਪਾਉਂਦੇ।
ਅੱਛਾ ਜੀ।
ਕੋਈ ਲੱਕਾ ਨਹੀਂ ਲਿਆਉਂਦੇ।
ਠੀਕ ਹੈ।
ਕੋਈ ਦੂਜਾ ਨਹੀਂ ਲਿਆਉਂਦੇ, ਅਸੀਂ ਤਾਂ ਉਡਾਉਣ ਵਾਲੇ ਕਬੂਤਰ ਹੀ ਰੱਖਦੇ।
ਉਡਾਉਣ ਵਾਲੇ ਕਬੂਤਰ ਹੀ ਨੇ। ਫਿਰ ਉਹ ਤਾਂ ਮੈਂ ਕਹਿਣਾ ਵੀ ਆਪਦੀ ਬਹੁਤ ਵਧੀਆ ਆਂਦੇ ਹੋਣਗੇ।
ਹਾਂ, ਉਹ ਸਾਨੂੰ ਸ਼ੌਂਕ ਆ ਵੈਸੇ, ਅਸੀਂ ਛੱਡ ਲਿਆ ਇੱਥੋਂ, ਤਾਂ ਬੈਠੇ ਦੇਖੀ ਜਾਂਦੇ ਵੀ ਉਹ ਫਿਰਦੇ ਕਬੂਤਰ ਆਪਣੇ। ਹਾਂ।
ਠੀਕ ਹੈ, ਸ਼ੌਂਕ ਦਾ ਕਹਿੰਦੇ ਹੁੰਦੇ ਨਾ ਵੀ ਕੋਈ ਮੁੱਲ ਨਹੀਂ ਯਾਰ। ਇਹਨਾਂ ਨੂੰ ਕੋਈ ਵੀ ਦੇਖੋ ਫਾਇਦਾ ਨਹੀਂ ਕੋਈ ਇਹਨਾਂ ਨੇ, ਜਿਵੇਂ ਪਹਿਲਾਂ ਦੱਸਿਆ, ਇਹਨਾਂ ਦਾ ਕਿਹੜਾ ਕੋਈ ਬਿਜ਼ਨਸ ਹੈ ਜਾਂ ਇਹਨਾਂ ਨੇ ਵੇਚਣੇ ਹੁੰਦੇ ਨੇ, ਟਰਕੀ ਨਹੀਂ ਵੇਚਣੇ ਕੋਈ, ਇਹਨਾਂ ਨੇ ਮੋਰ ਨਹੀਂ ਵੇਚਣੇ, ਇਹਨਾਂ ਦਾ ਸ਼ੌਂਕ ਹੈ।
ਇਹਨਾਂ ਨੂੰ ਵਧੀਆ ਲੱਗਦੇ ਆ ਜਾਨਵਰ। ਜਿਹੜੇ ਬੰਦੇ ਨੂੰ ਕਹਿੰਦੇ ਗਰਾਊਂਡ, ਹੁਣ ਨਾ ਗਰਾਊਂਡ ਦਾ ਸ਼ੌਂਕ ਹੈ, ਗਰਾਊਂਡ 'ਚ ਵੀ ਜਾਂਦੇ ਨੇ, ਠੀਕ ਹੈ ਬਾਈ। ਆਹ ਕੰਮ ਦਾ ਸ਼ੌਂਕ ਹੈਗਾ, ਕੰਮ ਵੀ ਕਰਦੇ ਨੇਗੇ ਨਾਲ ਨਾਲ, ਹੁਣ ਇਹਨਾਂ 'ਚ ਵੀ ਰਹਿੰਦੇ ਨੇ ਜਾਨਵਰਾਂ ਦਾ। ਆਹ ਉਹ ਗਏ, ਜਿਵੇਂ ਇਹਨਾਂ ਨੇ ਦੱਸਿਆ ਸੀਗਾ, ਕੋਈ ਝੂਠ ਨਹੀਂ। ਉਹ ਸਾਹਮਣੇ ਪਾਰਕ ਦੇ ਵਿੱਚ ਹੀ ਹੁੰਦੇ ਹੁੰਦੇ ਉਧਰੋਂ ਟੋਬੇ ਟਾਪੇ ਤੇ ਗੇੜਾ ਦੇ ਕੇ ਫੇਰ ਮੁੜਨਗੇ। ਜਦੋਂ ਆਇਆ ਜਮਾਂ ਸ਼ਾਮ ਹੋ ਗਈ, ਇਹਨਾਂ ਨੂੰ ਪਤਾ ਲੱਗ ਗਿਆ ਵੀ ਹਨੇਰਾ ਨੂਰਾ ਹੋਣ ਲੱਗ ਗਿਆ, ਕਿਉਂਕਿ ਘਰ ਹੀ ਬਣ ਜਾਂਦਾ ਬਾਈ ਇੱਕ, ਕਿਉਂਕਿ ਸ਼ੁਰੂ ਤੋਂ ਛੋਟੇ ਛੋਟੇ ਰੱਖੇ ਹੋਣਗੇ ਇਹਨਾਂ ਨੇ ਲਿਆ ਕੇ, ਤੇ ਉੱਥੋਂ ਲੈ ਕੇ ਫਿਰ ਘਰ ਹੀ ਸ਼ੁਰੂ ਹੋ ਜਾਂਦਾ। ਠੀਕ ਹੈ, ਹੋਰ ਕੋਈ ਗੱਲਬਾਤ ਜੀ, ਕੋਈ ਮੰਨ ਲਓ ਆਪਣੇ ਕੋਲ ਜਿੰਨੇ ਕੁ ਜਾਨਵਰ ਨੇ ਉਹਨਾਂ ਦੇ ਬਾਰੇ ਕੋਈ ਜਾਣਕਾਰੀ ਆਪਣੀ ਤੁਹਾਨੂੰ ਪੁੱਛਣੀ ਰਹਿ ਗਈ ਹੋਵੇ, ਉਹ ਜ਼ਰੂਰ ਦਿਓ ਦਰਸ਼ਕਾਂ ਨੂੰ।
ਦੇਖੋ ਜੀ, ਜਾਨਵਰ ਤਾਂ ਤੁਸੀਂ ਹੁਣ ਗੁਰਜਿੰਦਰ ਜੀ ਸਾਰਿਆਂ ਦੇ ਮਤਲਬ ਕੈਮਰਾ ਘੁਮਾਈ ਚੱਕੇ ਹੋ, ਤੇ ਬਾਕੀ ਸਿਰੇ ਤੁਸੀਂ ਜਾਨਵਰ ਆਪਣੇ ਕਬੂਤਰ ਹੈ ਉਹ ਦੇਖ ਲਓ ਜੇ ਫਾਰਮ ਬੱਕਰੀਆਂ ਦੇ ਉਹ ਦੇਖ ਲਓ, ਉਹ ਵੀ ਦੇਖ ਲਓ।
ਜੀ, ਤੇ ਮੈਂ ਕਹਿਣਾ ਵੀ ਤੁਹਾਨੂੰ ਵੀ ਕੋਈ ਜਾਣਕਾਰੀ ਹਨਾ, ਵੀ ਕਈ ਗਲਤੀਆਂ ਹੁੰਦੀਆਂ ਨੇ, ਦੇਖੋ ਤੁਸੀਂ ਤਾਂ ਹੁਣ ਤਜਰਬਾ ਕਰ ਚੁੱਕੇ ਹੋ ਵੀ ਕੋਈ ਨਵਾਂ ਬੰਦਾ ਜਿਹੜਾ ਜਾਨਵਰ ਰੱਖਦਾ ਗਾ, ਕਈ ਵਾਰੀ ਬੰਦੇ ਤੋਂ ਮਰ ਮੁਰ ਵੀ ਜਾਂਦੇ ਨੇ।
ਨਹੀਂ ਅਸੀਂ ਦੇਖੋ ਜੀ
ਮੋਰਾਂ ਦੀ ਗੱਲ ਜ਼ਰੂਰ ਦੱਸੋ ਜੀ, ਮੋਰਾਂ ਦੀ ਕੀ ਦੇਖਭਾਲ ਹੈ?
ਅਸੀਂ ਤਾਂ ਇਹ ਮਤਲਬ ਇਹੀ ਗੱਲ ਕਹਿੰਦੇ ਵੀ ਜਿਨ੍ਹਾਂ ਨੇ ਮੋਰਾਂ ਦੇ ਬੱਚੇ ਕੋਈ ਕਢਾਉਣੇ ਆ, ਉਹਨਾਂ ਦੇ ਵਿੱਚ ਇੱਕ ਤਾਂ ਬਲੈਲਰ ਦੀ ਫੀਡ ਜ਼ਰੂਰ ਲਿਆਉਣ ਉਹ, ਬਲੈਲਰ ਵਾਲੀ, ਤੇ ਵੀ ਇੱਕ ਆਂਡਾ ਉਹਨੂੰ ਰੋਜ਼ ਪਾਉਣ।
ਅੱਛਾ, ਬਲੈਲਰ ਦੀ, ਠੀਕ ਹੈ ਜੀ। ਆਂਡਾ ਜੀ,
ਹਾਂ, ਇੱਕ ਮੋਰ ਨੂੰ ਮਤਲਬ ਦੋ ਆਂਡੇ ਬੱਚੇ ਨੂੰ ਤੜਕੇ ਆਥਣੇ, ਇੱਕ ਤੜਕੇ ਆਂਡਾ, ਇੱਕ ਬੱਚੇ ਨੂੰ ਇੱਕ ਆਥਣੇ, ਉਹ ਜ਼ਰੂਰ ਦੇਣਾ, ਬੱਚਾ ਮਰਦਾ ਨਹੀਂ, ਮਰਦਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਬੱਚਾ ਨਹੀਂ ਮਰਦਾ, ਠੀਕ ਹੈ। ਗਰਮੀ ਗੁਰਮੀ ਦਾ ਕੋਈ ਚੱਕਰ ਨਹੀਂ?
ਕੋਈ ਗਰਮੀ ਨਹੀਂ, ਕੋਈ ਜੰਗਲੀ ਜਾਨਵਰ ਹੈ।
ਠੀਕ ਹੈ, ਇਹ ਤਰਕੀਆਂ ਦਾ ਵੀ ਇਹੀ ਕੰਮ ਹੈ।
ਹਾਂ ਹਾਂ, ਕੋਈ ਗਰਮੀ ਤਾਂ ਇਹ ਮੋਰ ਮਤਲਬ ਰਾਜਸਥਾਨ ਦੇ ਵਿੱਚ ਦੇਖ ਲਓ ਕਿੰਨੀ ਗਰਮੀ ਹੈ, ਗਰਮੀ 'ਚ ਹੀ ਰਹਿੰਦੇ ਹੈ।
ਠੀਕ ਹੈ। ਗਰਮੀ ਕਿੰਨੀ ਹੈ, ਉੱਥੇ ਵੀ ਰਹਿੰਦੇ ਨੇ।
ਹਾਂ,
ਠੀਕ ਹੈ ਜੀ, ਠੀਕ ਹੈ। ਤੇ ਬਹੁਤ ਵਧੀਆ ਲੱਗਿਆ ਇੱਥੇ ਪਹੁੰਚ ਕੇ ਹਨਾ। ਬਾਕੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਈ, ਮੈਂ ਤੁਹਾਨੂੰ ਨੰਬਰ ਵੀ ਸ਼ੇਅਰ ਕਰ ਦੂੰਗਾ, ਮੈਨੂੰ ਤੁਸੀਂ ਮੈਸੇਜ ਕਰ ਸਕਦੇ ਹੋਗੇ। ਮੋਰਾਂ ਦੇ ਬਾਰੇ ਜਾਣਕਾਰੀ ਲੈਣੀ ਆ, ਤਰਕੀ ਦੇ ਬਾਰੇ, ਜਿੰਨੇ ਕਿ ਜਾਨਵਰ ਇਹਨਾਂ ਕੋਲ ਹੈਗੇ ਨੇ ਉਹਨਾਂ ਦੇ ਬਾਰੇ ਜਾਣਕਾਰੀ ਤੁਹਾਡੇ ਲਈ ਅਵੇਲੇਬਲ ਆ, ਜਦੋਂ ਮਰਜ਼ੀ ਕਾਲ ਕਰ ਲਿਓ। ਤੇ ਇਹ ਤੁਹਾਡਾ ਬੇਟਾ ਫਿਰ ਇਹ ਵੀ ਸ਼ੌਂਕ ਪੂਰਾ ਰੱਖਦਾ ਹੁਣ?
ਇਹ ਵੀ ਪੂਰਾ ਸ਼ੌਂਕ ਹੈ ਜੀ ਇਹਨੂੰ। ਮਤਲਬ ਹੁਣ ਤੁਸੀਂ ਲਾ ਲਓ ਵੀ ਹੁਣ ਮੈਂ ਸ਼ੌਂਕ ਘੱਟ ਜੂ ਮੈਨੂੰ, ਗਾਹਾਂ ਇਹਨਾਂ ਨੂੰ ਚੱਲ ਪਊ।
ਇਹਨਾਂ ਨੂੰ ਚੱਲ ਪਊਗਾ।
ਹਾਂ, ਇਹਨਾਂ ਨੂੰ ਚੱਲ ਪਿਆ।
ਠੀਕ ਹੈ, ਚੱਲ ਪਈ। ਅੱਛਾ,
ਹਾਂ, ਹੁਣ ਬਸ ਇਹ ਵਿੱਚ ਹੀ ਰਹਿੰਦਾ ਮੋਰਾਂ ਦੇ, ਤੂੰ ਦੇਖਭਾਲ ਸਾਰੀ ਇਸੇ ਦੀ ਹੈ ਹੁਣ।
ਅੱਛਾ, ਸਾਰੀ ਦੇਖਭਾਲ ਇਹਨਾਂ ਦੀ ਹੈ।
ਹਾਂ, ਹੁਣ ਇਹਦੀ ਹੈ।
ਤੇ ਬਈ ਪੀੜ੍ਹੀ ਦਰ ਪੀੜ੍ਹੀ ਚੌਥੀ ਪੀੜ੍ਹੀ ਚੱਲ ਪਈ, ਮੈਂ ਕਹਿਣਾ ਫਿਰ ਉਸ ਹਿਸਾਬ ਦੇ ਨਾਲ ਹਨਾ, ਚੌਥੀ ਪੀੜ੍ਹੀ ਚੱਲ ਪਈ ਤੇ ਚੌਥੀ ਪੀੜ੍ਹੀ 'ਚ ਵੀ ਸ਼ੌਂਕ ਇਹਨਾਂ ਦਾ ਪੂਰਾ ਹੈਗਾ ਅੱਜ ਦੀ ਘੜੀ, ਠੀਕ ਹੈ।
ਹਾਂ, ਚੌਥੀ ਪੀੜ੍ਹੀ ਚੱਲ ਪਈ। ਹਾਂ ਜੀ,
ਇੱਥੇ ਇਹਨਾਂ ਜਾਨਵਰ ਬੈਠੇ ਹੁੰਦੇ ਨੇ, ਆ ਰੇੜੇ ਥੱਲੇ ਵੀ ਬੈਠੇ ਹੁੰਦੇ ਨੇ, ਅੰਦਰ ਬੈਠੇ ਨੇ ਬਹੁਤ ਸਾਰੇ ਹਨਾ। ਵੀ ਯਾਰ ਵਧੀਆ ਲੱਗਦਾ ਘਰ ਹਨਾ, ਜਿਹੜੇ ਘਰ 'ਚ ਜਾਨਵਰ ਰੱਖੇ ਹੁੰਦੇ ਨੇਗੇ। ਮਿਹਣੇ ਬਹੁਤ ਮਾਰਦੇ ਆ ਵਿੱਚ ਲੋਕ ਬਿਨਾਂ ਗੱਲ ਤੋਂ, ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ ਹੈਗੀ, ਜਾਂ ਜਿਹੜੇ ਲੋਕ ਕੁਦਰਤ ਨੂੰ ਨਹੀਂ ਪਿਆਰ ਕਰਦੇ, ਉਹ ਬੰਦੇ ਨਫ਼ਰਤ ਕਰਦੇ ਆ ਜਾਨਵਰਾਂ ਤੋਂ। ਜਿਹੜੇ ਬੰਦੇ ਕੁਦਰਤ ਨਾਲ ਪਿਆਰ ਕਰਦੇ ਹੈਗੇ, ਹੁਣ ਗਰਾਊਂਡ ਨਾਲ ਜੁੜਿਆ ਹੋਇਆ ਬਾਈ ਹਨਾ ਆਪ, ਇਹ ਬਾਈ ਵਿੱਚ ਲੋਕਾਂ 'ਚ ਹੈਗੀ ਆ ਹਨਾ ਇਹ ਗੱਲਬਾਤ।
ਇਹ ਗੱਲ ਹੈ ਜੀ ਗੁਰਜਿੰਦਰ ਜੀ, ਹੁਣ ਲੋਕਾਂ ਨੂੰ ਦੇਖ ਕੇ ਤਾਂ ਫਿਰ ਆਪਾਂ ਜੀਵ ਨਹੀਂ ਸਕਦੇ।
ਇਹ ਤਾਂ ਗੱਲ ਹੈਗੀ ਆ, ਇਹਦਾ ਮੁੱਲ ਨਹੀਂ,
ਜਿਹੜਾ ਸ਼ੌਂਕ ਹੈ ਉਹਦਾ ਕੋਈ ਮੁੱਲ ਨਹੀਂ। ਸ਼ੌਂਕ ਹੈ ਜਿਹਨੂੰ, ਮਤਲਬ ਕੋਈ ਨੂੰ ਕੰਮ ਦਾ ਸ਼ੌਂਕ ਹੈ, ਕਿਸੇ ਨੂੰ ਕਾਸ ਦਾ ਸ਼ੌਂਕ ਹੈ।
ਜੀ,
ਆਪਾਂ ਕਹਿੰਦੇ ਵੀ ਜੇ ਕਿਸੇ ਨੇ ਸ਼ੌਂਕ ਕਰਨਾ ਹਰੇਕ ਚੀਜ਼ ਦਾ ਹੋਣਾ ਚਾਹੀਦਾ, ਇਕੱਲਾ ਕੰਮ 'ਚ ਵੀ ਨਹੀਂ ਆਪਾਂ ਸਾਰਾ ਮੁੱਲ ਹੋ ਸਕਦੇ।
ਹੋਣਾ ਚਾਹੀਦਾ ਜੀ। ਤੇ ਬਾਕੀ ਰਹੀ ਗੱਲ ਯਾਰ, ਜਿਹੜੇ ਨਫ਼ਰਤ ਕਰਦੇ ਆ ਨਾ, ਤੁਸੀਂ ਕਦੇ ਰੱਖ ਕੇ ਦੇਖੋ, ਇਹ ਮੋਹ ਬਹੁਤ ਲੈਂਦੇ ਆ। ਹੁਣ ਇਨਸਾਨਾਂ ਦਾ ਕੀ ਹੈ, ਇਨਸਾਨਾਂ ਨੂੰ ਕੰਮ ਤੇ ਹੀ ਮਤਲਬ ਹੈਗਾ। ਅੱਜ ਕੱਲ੍ਹ ਤਾਂ ਦੇਖੋ ਸਮਾਂ ਬਹੁਤ ਬਦਲ ਗਿਆ ਹਨਾ, ਸਮੇਂ ਦੇ ਨਾਲ ਨਾਲ ਲੋਕਾਂ ਨੂੰ ਪੈਸੇ ਦੀ ਭੱਜ ਦੌੜ ਵੱਧ ਹੋ ਰਹੀ ਹੈਗੀ। ਕਿਤੇ ਨਾ ਕਿਤੇ ਕੁਝ ਲੋਕ ਸਿਆਣੇ ਵੀ ਹੋ ਰਹੇ ਆ, ਕੁਝ ਮਾੜੇ ਵੀ ਹੋ ਰਹੇ ਆ। ਪਰ ਜਿਹੜੇ ਲੋਕਾਂ ਕੋਲੇ ਜਾਨਵਰ ਰੱਖੇ ਹੋਏ ਨੇ, ਤੁਸੀਂ ਉਹਨਾਂ ਦਾ ਕਦੇ ਸੁਭਾਅ ਦੇਖੋ ਜਾ ਕੇ, ਉਹਨਾਂ ਦਾ ਸੁਭਾਅ ਦੇ ਵਿੱਚ ਤੁਹਾਨੂੰ ਅੰਤਰ ਮਿਲ ਜੂਗਾ ਆਮ ਬੰਦੇ ਦੇ ਨਾਲੋਂ। ਜਿਹੜੇ ਊਂ ਤੁਰੇ ਫਿਰਦੇ ਨੇਗੇ ਇੱਥੇ ਸਾਰਾ ਦਿਨ ਕੰਮ ਦੀ ਭਾਲ 'ਚ ਭੱਜੇ ਫਿਰਦੇ ਆ, ਕੋਈ ਪੈਸੇ ਦੀ ਦੌੜ 'ਚ ਲੱਗਿਆ ਹੋਇਆ ਹੈਗਾ, ਕੋਈ ਕੰਮ ਦੀ ਦੌੜ 'ਚ ਲੱਗਿਆ ਹੋਇਆ। ਪੈਸਾ ਵੀ ਜ਼ਰੂਰੀ ਆ, ਆਪਾਂ ਇਹ ਨਹੀਂ ਕਹਿੰਦੇ ਪੈਸਾ ਨਹੀਂ ਜ਼ਰੂਰੀ, ਪਰ ਜਿਹੜੇ ਜਾਨਵਰ ਨੇ ਨਾ, ਇਹਨਾਂ ਦਾ ਗੱਲਬਾਤ ਹੀ ਅਲੱਗ ਹੈਗੀ। ਜਿਹਦੇ ਕੋਲ ਵੀ ਰੱਖਿਆ, ਮੇਰੇ ਕੋਲ ਵੀ ਹੈਗੇ ਨੇ ਘਰੇ ਦੋ ਤਿੰਨ ਡੋਗੀ ਰੱਖੇ ਹੋਏ ਨੇ, ਤੇ ਹੁਣ ਆਇਆ ਹੋਇਆਗਾ, ਜਦੋਂ ਘਰੇ ਜਾਣਾਗਾ ਉਹਨਾਂ ਨੇ ਟਾਂਗੀਆਂ ਲਾ ਕੇ ਮਿਲਣਾ, ਹਾਲੇ ਬੰਦਾ ਮਿਲੇ ਨਾ ਮਿਲੇ।
ਉਹ ਤਾਂ ਉਹ ਤਾਂ ਜੀ ਐ ਮਤਲਬ ਤੁਸੀਂ ਲਾ ਲਓ ਬੰਦਾ ਉਡੀਕ ਕਰੇ ਨਾ ਕਰੇ, ਤੇ ਉਹ ਆਪਣੇ ਡੌਗ ਨੇ ਉਡੀਕ ਕਰਨੀ ਕਰਨੀ ਵੀ ਮੈਂ ਮਾਲਕ ਨਹੀਂ ਆਇਆ।
ਕੁੱਤੇ ਨੇ ਹਾਂ, ਮਾਲਕ ਨਹੀਂ ਆਇਆ, ਤੇ ਇਹ ਗੱਲ ਆ ਗਈ। ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ, ਜਿਹੜੇ ਵੀ ਭਰਾ ਇਹਨਾਂ ਜਾਨਵਰਾਂ ਦਾ ਸ਼ੌਂਕ ਰੱਖਦੇ ਨੇਗੇ, ਠੀਕ ਹੈ, ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਜੇ ਤੁਹਾਡੇ ਵੀ ਕੋਈ ਫਾਰਮ ਹੈਗਾ ਜਾਂ ਤੁਸੀਂ ਵੀ ਅੰਕਲ ਵਾਂਗੂ ਫਾਰਮ ਇਦਾਂ ਦਾ ਸ਼ੌਕੀਨ ਹੋ ਨਾ, ਜਾਨਵਰ ਰੱਖੇ ਹੋਏ ਨੇਗੇ, ਤਾਂ ਅਸੀਂ ਤੁਹਾਡੇ ਕੋਲੇ ਵੀ ਆਵਾਂਗੇ। ਤੁਸੀਂ ਦਿੱਤੇ ਨੰਬਰ ਉੱਤੇ ਕਾਲ ਕਰਕੇ ਜਾਣਕਾਰੀ ਦੇ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ।